ਇਸ ਸਮੇਂ ਸਾਡੇ ਪਿੰਡ ਬੁੱਟਰ ਦੇ ਵਿੱਚ ਬੜਾ ਹੀ ਧਮਾਕੇਦਾਰ ਤੇ ਪੂਰੇ ਜੋਰਾਂ ਸ਼ੋਰਾਂ ਤੇ ਮੀਂਹ ਦੋਸਤੋ ਆ ਗਿਆ, ਬੱਦਣੀ। ਤੇ ਬੁੱਟਰ ਦੇ ਵਿੱਚ ਤਾਂ ਰੱਬ ਨੇ ਇੱਕਦਮ ਨਜ਼ਾਰੇ ਬੰਨ੍ਹਤੇ ਮੀਂਹ ਦੇ। ਜਿਵੇਂ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਤੇ ਮਿੱਤਰੋ, ਆਪਣਾ ਝੋਟਾ ਵੀ ਖੜਾ ਖੜਾ, ਇਹਨੂੰ ਕੱਲ੍ਹ ਦਿੱਤਾ ਹੈਗਾ ਮੈਂ ਇੱਕ ਵਧੀਆ ਕੁਆਲਿਟੀ ਦਾ ਤੇਲ, ਸਿਲੀਕੋਨ ਆਇਲ ਹੁੰਦਾ, ਤੇ ਉਹ ਵੀ ਮੇਰੇ ਖਿਆਲ ਦੇ ਵਿੱਚ ਹੁਣ ਜਵਾਬ ਹੀ ਦੇ ਜੂ ਜੇ ਪਾਣੀ ਪੈ ਗਿਆ। ਵੈਸੇ ਪਾਣੀ ਤੋਂ ਮੈਨੂੰ ਕਿਹਾ ਸੀਗਾ ਬਾਈ ਨੇ ਵੀ ਪਾਣੀ ਤੋਂ ਥੋੜ੍ਹਾ ਜਿਹਾ ਬਚਾ ਕੇ ਰੱਖਣਾ। ਚਲੋ ਕੋਈ ਨਾ, ਲਿਆਂਦੀ ਆ ਸ਼ੀਸ਼ੀ ਤੇ ਉਹ ਦੇ ਦਾਂਗੇ। ਤੇ ਇਸ ਸਮੇਂ ਤੁਸੀਂ ਦੇਖੋ, ਸਾਡੇ ਪਿੰਡ ਤਾਂ ਮੀਂਹ ਨੇ ਨਜ਼ਾਰੇ ਬੰਨ੍ਹ ਛੱਡੇ ਆ। ਇਹ ਮਿੱਤਰੋ, ਮੈਂ ਪਿੰਡੋਂ ਨਿਕਲਿਆ ਤੇ ਮੀਂਹ ਆ ਗਿਆ। ਬਸ ਫਿਰ ਤਾਂ ਹੀ ਆਇਆ ਮੀਂਹ। ਮੈਨੂੰ ਲੱਗਦਾ ਐਤਕੀ ਫੇਰ ਆਪਣੇ ਪਾਣੀ ਖੜੂਗਾ, ਕਿਉਂਕਿ ਉਧਰ ਸਾਹਮਣੇ ਪਾਣੀ ਤੁਸੀਂ ਦੇਖ ਸਕਦੇ ਹੋ ਆਉਣ ਲੱਗ ਗਿਆ ਤਕਰੀਬਨ ਇਧਰੋਂ ਵੀ। ਮੈਂ ਜਾਣਾ ਸੀਗਾ ਮੀਂਹ ਵਿੱਚ, ਮੇਰੇ ਕੋਲ ਤਕਰੀਬਨ ਹੁਣ ਉਹ ਹੈ ਨਹੀਂਗਾ ਰੇਨਕੋਟ, ਨਹੀਂ ਤੁਹਾਨੂੰ ਅੱਗੇ ਜਾ ਕੇ ਵੀ ਦਿਖਾਉਣਾ ਸੀਗਾ ਜਿੱਥੇ ਸਾਡਾ ਮੇਨ ਅੱਡਾ ਵਾ ਬੱਸ ਸਟੈਂਡ ਦਾ, ਤੇ ਉਸ ਜਗ੍ਹਾ ਤੇ ਵੀ ਕਾਫੀ ਰੌਣਕ ਲੱਗ ਜਾਂਦੀ ਆ। ਪਾਣੀ ਨੇ ਅੱਜ ਤਾਂ ਤਕਰੀਬਨ ਰੱਬ ਪਾਊਗਾ 2-3 ਘੰਟੇ ਮੀਂਹ ਟੌਪ ਦਾ। ਬੱਲਾ ਬੱਲਾ, ਤੁਸੀਂ ਵੀ ਸਾਰੇ ਜਾਣੇ ਕਮੈਂਟ ਕਰਕੇ ਦੱਸੋ ਤੁਹਾਡੇ ਇੱਧਰ ਕਿਹੜੇ ਕਿਹੜੇ ਸ਼ਹਿਰ ਵਿੱਚ ਬਹੁਤ ਹੀ ਧਮਾਕੇਦਾਰ, ਬਹੁਤ ਹੀ ਸੋਹਣਾ ਮੀਂਹ ਪੈ ਰਿਹਾ। ਜਲਦੀ ਜਲਦੀ ਕਮੈਂਟ ਕਰਕੇ ਦੱਸੋ ਸਾਰੇ ਜਾਣੇ।
ਹਾਂ, ਵੈਸੇ ਰੱਬ ਕਰੇ ਵੀ ਨਾ ਹੀ ਪਵੇ, ਹੁਣ ਬੰਦ ਕਰ ਦੇਵੇ, ਬਹੁਤ ਮੀਂਹ ਪੈ ਚੁੱਕਾ। ਪਹਿਲਾਂ ਵੀ ਸਾਡੇ ਇੱਧਰ ਨੁਕਸਾਨ ਕਾਫੀ ਹੋ ਚੁੱਕਾ ਕਿਸਾਨ ਵੀਰਾਂ ਦਾ, ਝੋਨਿਆਂ ਦਾ ਕਾਫੀ ਨੁਕਸਾਨ ਹੋਇਆ। ਝੋਨੇ 7-800 ਕਿੱਲਾ ਖਰਾਬ ਹੋ ਚੁੱਕਿਆ ਹੈਗਾ ਤੇ ਰੱਬ ਹੁਣ ਬਸ ਹੀ ਕਰੇ, ਜਿੰਨਾ ਕੁ ਝੋਨੇ ਨੂੰ ਪਾਣੀ ਦੀ ਲੋੜ ਸੀ ਓਨਾ ਕੁ ਪਾ ਕੇ ਬਸ ਕਰ ਦੇਵੇ ਬਸ। ਜਲਦੀ ਜਲਦੀ ਲਾਈਵ ਨੂੰ ਸ਼ੇਅਰ ਕਰ ਦਿਓ ਤੇ ਸਾਰੇ ਜਾਣੇ ਕਮੈਂਟ ਕਰਕੇ ਦੱਸੋ ਸਾਰੇ ਜਾਣੇ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ ਦੋਸਤੋ। ਜਲਦ ਤੋਂ ਜਲਦੀ ਲਾਈਕ ਐਂਡ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸੋ ਕਿੱਥੇ ਕਿੱਥੇ ਮੀਂਹ ਪੈ ਰਿਹਾ। ਤੇ ਇੱਧਰ ਆਪਣੇ ਦੁਕਾਨ ਦੇ ਸਾਹਮਣੇ ਵੀ ਆਹ ਦਰਖਤ ਲੱਗਿਆ ਹੋਇਆ ਵੀ ਖੈਰ ਕਿਸੇ ਦਿਨ ਛਾਂਗਾਂਗੇ, ਕਿਉਂਕਿ ਹਵਾ ਅੰਦਰ ਕ੍ਰਾਸ ਹੋਣੀ ਬੰਦ ਹੋ ਜਾਂਦੀ ਹੈ। ਥੋੜ੍ਹਾ ਥੋੜ੍ਹਾ ਇੱਧਰੋਂ ਛਾਂਗ ਦਾਂਗੇ ਆਲੇ ਪਾਸਿਓਂ। ਤੇ ਆਹ ਸਾਡੇ ਨਾਲ ਵੀਰ ਸ਼ਮਸ਼ਾਦ ਅਲੀ ਦੀ ਦੁਕਾਨ ਆ ਮਲੇਰਕੋਟ ਵਾਲੇ। ਕੋਈ ਵੀ ਕਿਸੇ ਨੂੰ ਆਪਣੀ ਕਬਜ਼ ਦੀ, ਬਲਗਮ ਦੀ ਜਾਂ ਕੋਈ ਹੋਰ ਜਿਵੇਂ ਕਿ ਹੱਡੀ ਹੁੱਡੀ ਟੁੱਟੀ ਹੋਵੇ ਜਾਂ ਕੋਈ ਦਰਦ ਹੋਵੇ, ਉਹ ਇੱਥੋਂ ਬਹੁਤ ਵਧੀਆ ਇਹ ਇਲਾਜ ਕਰਦੇ ਆ, ਥੈਰੇਪੀ ਕਰਦੇ ਆ ਮਸ਼ੀਨਾਂ ਨਾਲ, ਆ ਕੇ ਕਰਵਾ ਸਕਦਾ। ਪਿੰਡ ਬੁੱਟਰ, ਜ਼ਿਲ੍ਹਾ ਮੋਗਾ। ਤੇ ਉਹ ਬਾਈ ਵੀ ਆਉਂਦਾ ਭੱਜਦਾ ਮੀਂਹ 'ਚ, ਇਹ ਵੀ ਇਹਦੇ ਕੋਲ ਆਇਆ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ। ਸ਼ਮਸ਼ਾਦ ਅਲੀ ਮਲੇਰਕੋਟਲੇ ਵਾਲੇ। ਨੰਬਰ ਇਹਨਾਂ ਦਾ ਇੱਕ ਵਾਰ ਮੈਂ ਬੋਲ ਦਿੰਦਾ, 82644 90929, 82644 90929, 97000 68356। ਸਾਹਮਣੇ ਤੁਸੀਂ ਸਕਰੀਨ ਵਿੱਚ ਦੇਖ ਸਕਦੇ ਹੋ। ਤੇ ਇਹ ਪਿੰਡ ਬੁੱਟਰ ਵਿੱਚ ਧਮਾਕੇਦਾਰ ਪੈਂਦਾ ਹੋਇਆ ਮੀਂਹ। ਤੇ ਦੋਸਤੋ, ਅੱਜ ਆਪਾਂ ਲੈ ਕੇ ਜਾਣਾ ਸੀ ਆਪਣੇ ਬੰਬੂ ਕਾਟ ਨੂੰ ਗੁਰਦੁਆਰਾ ਸਾਹਿਬ ਵਿੱਚ ਮਹਿਤੀਆਣਾ, ਤੇ ਮੀਂਹ ਕਰਕੇ ਮੈਂ ਵੀ ਥੋੜ੍ਹਾ ਜਿਹਾ ਠੱਲਿਆ ਹੋਇਆ ਸੀ ਵੀ ਆਪਾਂ ਨਾ ਹੀ ਜਾਂਦੇ, ਕਿਉਂਕਿ ਮੌਸਮ ਖਰਾਬ ਸੀ, ਮੈਨੂੰ ਪਤਾ ਸੀ। ਚਲੋ ਕੋਈ ਨਾ, ਖੈਰ ਤੁਹਾਨੂੰ ਦਿਖਾਵਾਂਗੇ, ਦਰਸ਼ਨ ਕਰਾਵਾਂਗੇ ਗੁਰਦੁਆਰਾ ਮਹਿਤੀਆਣਾ ਸਾਹਿਬ। ਤੇ ਉਸ ਤੋਂ ਬਾਅਦ ਤੁਹਾਨੂੰ ਪਿਆਰਾ ਜਿਹਾ ਇੱਕ ਸਫ਼ਰ ਤੁਹਾਨੂੰ ਉੱਥੇ ਲੈ ਕੇ ਜਾਵਾਂਗੇ। ਰਾਜਸਥਾਨ ਦਾ ਸਫ਼ਰ ਹੋਊਗਾ ਇੱਕ, ਇੱਕ ਆਪਾਂ ਪਹਿਲਾਂ ਜਾ ਕੇ ਆਵਾਂਗੇ, ਜੋ ਉੱਥੋਂ ਆਪਣਾ ਉਹਨਾਂ ਦਾ ਹੁੰਦਾ ਪ੍ਰੋਗਰਾਮ, ਜਿਵੇਂ ਆਪਣੇ ਇੱਧਰ ਕੋਈ ਵੀ ਪ੍ਰੋਗਰਾਮ ਹੁੰਦਾ, ਸ਼ਹੀਦੀ ਦਿਹਾੜੇ ਮਨਾਏ ਜਾਂਦੇ ਆ, ਉਵੇਂ ਹੀ ਰਾਜਸਥਾਨ ਵਿੱਚ ਰਾਜਸਥਾਨੀਆਂ ਦਾ ਕੋਈ ਹੁੰਦਾ ਪ੍ਰੋਗਰਾਮ, ਉਹ ਤੁਹਾਨੂੰ ਦਿਖਾਵਾਂਗੇ, ਤੁਹਾਨੂੰ ਐਕਸਪਲੋਰ ਕਰਾਂਗੇ ਰਾਜਸਥਾਨ। ਪਿੰਡ ਬੁੱਟਰ ਵਿੱਚ ਮੀਂਹੋ ਮੀਂਹ ਹੁੰਦਾ ਹੋਇਆ। ਖੈਰ ਹੁਣ ਤਾਂ ਥੋੜ੍ਹਾ ਜਿਹਾ ਠੱਲ ਚੁੱਕਾ, ਕਾਫੀ ਦਿਨਾਂ ਬਾਅਦ ਆਇਆ ਸਾਡੇ ਵੀ। ਖੈਰ ਹੋ ਗਿਆ ਮੈਨੂੰ ਲੱਗਦਾ ਮਹੀਨਾ ਕੁ, ਮਹੀਨੇ ਕੁ ਪਹਿਲਾਂ ਜਦੋਂ ਮੀਂਹ ਆਇਆ ਸੀਗਾ, ਰੱਬ ਨੇ 2-3 ਮਹੀਨੇ ਮੀਂਹ ਵਰਸਾਤਾ ਸੀਗਾ, 2-3 ਘੰਟੇ ਸੌਰੀ, ਤੇ ਝੋਨੇ ਕਾਫੀ ਡੁੱਬ ਗਏ ਸੀਗੇ। ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ।
ਤੇ ਆਪਣੀ ਇਹ ਦੁਕਾਨ ਮਾਨ ਫੋਟੋਗ੍ਰਾਫੀ ਤੇ ਤੁਹਾਨੂੰ ਲੈ ਕੇ ਜਾਵਾਂਗੇ ਸਪੈਸ਼ਲ ਆਪਣੇ ਪਿੰਡ ਦੀ ਜਿਹੜੀ ਲੋਕੇਸ਼ਨ ਬਣੀ ਹੋਈ ਆ, ਇੱਕ ਲੋਕੇਸ਼ਨ ਬਣੀ ਹੋਈ ਆ ਜਿੱਥੇ ਤੁਸੀਂ ਪ੍ਰੀ ਵੈਡਿੰਗ, ਕੋਈ ਵੀ ਵਿਆਹ ਦਾ ਫੰਕਸ਼ਨ ਆ, ਜਿਵੇਂ ਰਾਤ ਨੂੰ ਆਪਣੇ ਘਰੇ ਜਗ੍ਹਾ ਨਹੀਂ ਹੁੰਦੀ ਜਾਂ ਕੋਈ ਵਧੀਆ ਜੀ ਤੁਸੀਂ ਇੱਕ ਯਾਦਗਾਰੀ ਤੌਰ ਤੇ ਬਣਾਉਣਾ ਚਾਹੁੰਦੇ ਹੋ, ਦਿਖਾਉਣਾ ਚਾਹੁੰਦੇ ਹੋ ਪ੍ਰੀ ਵੈਡਿੰਗ ਦੇ ਸ਼ੂਟ ਜਾਂ ਕੋਈ ਵੀ ਪ੍ਰੋਗਰਾਮ ਹੋਵੇ, ਉਹਦੀ ਲੋਕੇਸ਼ਨ ਬਣੀ ਹੋਈ ਆ, ਉੱਥੇ ਵੀ ਤੁਹਾਨੂੰ ਲੈ ਕੇ ਜਾਵਾਂਗੇ, ਤੁਹਾਨੂੰ ਦਿਖਾਵਾਂਗੇ। ਮਤਲਬ ਕੁਝ ਕੁ ਪੁਰਾਣੇ ਟਾਈਪ ਦੀ ਬਣੀ ਹੋਈ ਆ, ਕੁਝ ਕੁ ਪੁਰਾਣੇ ਰਿਵਾਜਾਂ ਦੀ, ਜਿਵੇਂ ਆਪਣੇ ਪੁਰਾਣੇ ਘਰ ਹੁੰਦੇ ਆ, ਨਵੇਂ ਹੈਗੇ, ਲਗਜ਼ਰੀ ਆਪਣੀਆਂ ਗੱਡੀਆਂ ਹੈਗੀਆਂ, ਜਾਂ ਕੋਈ ਆਪਣਾ ਤੁਸੀਂ ਲੇਕ ਦਾ ਉਹ ਵੀ ਵਿਊ ਤੁਸੀਂ ਲੈ ਸਕਦੇ ਹੋ। ਬਹੁਤ ਟੌਪ ਦੀ ਲੋਕੇਸ਼ਨ ਬਣੀ ਹੋਈ ਆ ਪਿੰਡ ਬੁੱਟਰ ਦੇ ਵਿੱਚ, ਤੁਹਾਨੂੰ ਉਸ ਦੀ ਅਲੱਗ ਵੀਡੀਓ ਵਿੱਚ ਜ਼ਰੂਰ ਦਿਖਾਵਾਂਗੇ। ਖੈਰ ਤੁਸੀਂ ਨਜ਼ਾਰੇ ਲਓ ਹੁਣ ਬਾਰਿਸ਼ ਦੇ। ਬਾਰਿਸ਼ ਦੇ ਵਿੱਚ ਪਕੌੜੇ ਖਾਣ ਦਾ ਨਜ਼ਾਰਾ ਵੱਖਰਾ। ਦੱਸੋ ਕਿਹਨੂੰ ਕਿਹਨੂੰ ਨਜ਼ਾਰੇ ਆ ਵੀ ਪਕੌੜੇ ਬਣਦੇ ਤੇ ਉੱਤੋਂ ਨਾਲ ਐ ਗੁੜ ਵਾਲੀ ਚਾਹ, ਨਜ਼ਾਰੇਦਾਰ ਚਾਹ ਨਾਲ ਪਕੌੜੇ। ਹੁਣ ਤਾਂ ਖੈਰ ਉਧਰਲੇ ਪਾਸੇ ਇੱਕ ਨਾ ਸਾਡੇ ਸੀਗਾ ਨਾਲਾ ਵੱਡਾ ਹਰਾ ਬਣਿਆ, ਉਹ ਪਹਿਲਾਂ ਬੰਦ ਹੋ ਜਾਂਦਾ ਸੀਗਾ ਤੇ ਹੁਣ ਤਾਂ ਖੋਲ੍ਹ ਤਾਂ ਦੁਬਾਰੇ ਬਣਾਇਆ ਹੋਇਆ, ਨਹੀਂ ਤਾਂ ਉਧਰ ਸਾਰੇ ਪਾਸੇ ਪਾਣੀ ਪਾਣੀ ਹੋ ਜਾਂਦਾ ਸੀ, ਸਾਰੇ ਪਿੰਡ ਦਾ ਪਾਣੀ ਇੱਧਰਲਾ ਪਾਸੇ ਨੀਵਾਂ ਕਰਕੇ ਨਾ। ਤੇ ਇੱਧਰਲੀ ਸਾਈਡ ਹੈਗਾ ਛੱਪੜ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਵੇ ਉਧਰ ਸਾਹਮਣੇ ਛੱਪੜ, ਤੇ ਉਧਰਲਾ ਪਾਣੀ ਸਾਰਾ ਇੱਧਰ ਨੂੰ ਆ ਜਾਂਦਾ ਸੀ, ਨਾਲਾ ਬੰਦ ਹੋਣ ਕਰਕੇ ਉੱਥੇ ਰੁਕ ਜਾਂਦੀ ਤੇ ਪਾਣੀ ਬਹੁਤ ਜਮ੍ਹਾਂ ਹੋ ਜਾਂਦਾ ਸੀ। ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ। ਤੇ ਆਪਣੀ ਤੁਹਾਨੂੰ ਦੁਕਾਨ ਦਿਖਾਉਂਦੇ ਆ।
ਹੈਲੋ, ਠੀਕ ਆ ਜੀ। ਉਹ ਆ ਮੈਂ ਤੈਨੂੰ ਕਹਿੰਦਾ ਲੈ ਜੀ ਫੋਟੋ ਕੋਈ ਜਦੋਂ ਵੀ ਤੇਰਾ ਟਾਈਮ ਲੱਗਿਆ। Okay okay.
ਤੇ ਅੰਦਰਲੀ ਸਾਈਡ ਇੱਧਰ ਸਾਹਮਣੇ ਫੋਟੋ ਵਗੈਰਾ ਖਿੱਚਦੇ ਹੁੰਦੇ ਆ। ਤੇ ਆਹ ਪੂਰੀ ਟੌਪ ਦੀ ਲਾਈਟਿੰਗ ਲਾਈ ਹੋਈ ਆ ਤੇ ਉੱਪਰ ਲਾਈਟਿੰਗ ਵੀ ਪ੍ਰੋਪਰ, ਵੀਡੀਓ ਸਟੂਡੀਓ ਇੱਕ ਨੰਬਰ ਦਾ ਬਣਿਆ ਹੋਇਆ। ਤੇ ਆਹ ਰੇਡੂਆ ਇੱਕ ਨਿੱਕਾ ਜਿਹਾ ਹੀ ਮੰਗਾਇਆ ਸੀਗਾ ਪੁਰਾਣੇ ਰਿਵਾਜ ਦਾ, ਇਹ ਵੀ ਅਸੀਂ ਫੋਟੋਆਂ ਦੇ ਵਿੱਚ ਵਰਤਦੇ ਹੁੰਦੇ ਆ। ਕਿਸੇ ਨੂੰ ਪੁਰਾਣੀ ਕੋਈ ਲੁੱਕ ਚਾਹੀਦੀ ਹੁੰਦੀ, ਬਜ਼ੁਰਗ ਬੰਦੇ ਕਹਿੰਦੇ ਆ, ਉਹਨਾਂ ਦਾ ਪੁਰਾਣਾ ਜਿਹਾ ਮਾਹੌਲ ਬਣਾ ਦਈਦਾ।
ਤੇ ਇਹ ਰੇੜੂਆ ਤੁਸੀਂ ਦੱਸਿਓ ਕਿਹਨੂੰ ਕਿਹਨੂੰ ਵਧੀਆ ਲੱਗਿਆ। ਇਹਦਾ ਵੀ ਤੁਹਾਨੂੰ ਦੱਸਾਂ ਕੀ ਹਿਸਾਬ ਕਿਤਾਬ ਆ। ਸ਼ੁਕਰ ਆ ਮੀਂਹ ਥੋੜ੍ਹਾ ਜਿਹਾ ਘਟਿਆ। ਬਾਈ ਨੇ ਆਪਣਾ ਇੱਕ ਕਮੈਂਟ ਕੀਤਾ, ਵੀਰੇ ਮੈਨੂੰ ਤੁਹਾਡੀ ਭਾਸ਼ਾ ਸਮਝ ਨਹੀਂ ਆਈ, ਤੁਸੀਂ ਮੈਨੂੰ ਲੱਗਦਾ ਤੇਲਗੂ ਵਿੱਚ ਲਿਖਿਆ ਹੋਇਆ, ਪਰ ਧੰਨਵਾਦ ਤੁਸੀਂ ਕਮੈਂਟ ਕੀਤਾ। ਇਹਨੂੰ ਮੈਂ ਟਰਾਂਸਲੇਟ ਕਰਕੇ ਜ਼ਰੂਰ ਦੇਖੂੰਗਾ, ਸਕਰੀਨਸ਼ਾਟ ਲੈ ਲਿਆ। मैं हिंदी में बता देता हूँ आपको, मैंने आपका कमेंट का ब्रदर स्क्रीनशॉट ले लिया है। आपकी लैंग्वेज मेरे को समझ नहीं आई है, उसको मैं बाद में ट्रांसलेट करके देखूंगा। आप इंग्लिश में भी कमेंट कर कर भेज सकते हैं। I am so thankful for your commenting. Vimukthi Aravinda. ये कैसा टोहा पाटा है, ना टापा जाता है ना लांघा जाता है। ਤੇ ਥੋੜ੍ਹਾ ਜਿਹਾ ਆਪਣੇ ਸਾਈਕਲ ਬਾਰੇ ਤੁਹਾਨੂੰ ਕਰਵਾਉਂਦੇ ਆ ਤੁਹਾਡਾ ਧਿਆਨ। ਤੇ ਆਪਣੇ ਕੋਲ ਆ ਏਵਨ ਦਾ ਐਲੀਮੈਂਟ ਸਾਈਕਲਸ ਮਾਊਂਟੇਨ ਬਾਈਕ ਆ, ਜਿਹਨੂੰ MTB ਵੀ ਕਹਿ ਦਿੰਦੇ ਆ, ਮਾਊਂਟੇਨ ਬਾਈਕ ਆ ਆਪਣੇ ਕੋਲ। ਤੇ ਇਹਦੇ 29 ਇੰਚੀ ਟਾਇਰ ਆ, ਜਿਹੜਾ ਇਹ ਟਾਇਰ ਆ ਇਹਦਾ 29 ਸਾਈਜ਼ ਆ ਦੋਨੋਂ ਇਹ। ਤੇ ਇਹ ਜਿਹੜੀ ਟਾਇਰ ਆ ਇਹ ਪ੍ਰੋਪਰ ਰਬੜ 'ਚ ਨਹੀਂ ਗੇ, ਇਹ ਥੋੜ੍ਹੀ ਜਿਹੀ ਨਾ ਰਬੜ ਹੋਰ ਟਾਈਪ ਦੀ ਆ, ਉਹ ਮੈਂ ਤੁਹਾਨੂੰ ਦੱਸੂਗਾ ਕਿਹੜੇ ਟਾਈਪ ਦੀ ਆ ਇਹ। ਤੇ ਮਤਲਬ ਜਿਵੇਂ ਆਪਾਂ ਕੋਈ ਕੈੜੀ ਨਹੀਂ ਹੁੰਦੀ ਇਹ। ਮੈਨੂੰ 5-6 ਸਾਲ ਹੋ ਗਏ ਸਾਈਕਲ ਨੂੰ ਤੇ ਅੱਜ ਤੱਕ ਟਾਇਰ ਦਾ ਕੋਈ ਵੀ ਇਹ 'ਚ ਮੈਨੂੰ ਦਿੱਕਤ ਨਹੀਂ ਆਈ। ਤੇ ਇਹਦਾ ਫਰੇਮ ਰੇਟ ਹੈਗਾ 17 ਇੰਚੀ, 17.5 ਇੰਚੀ ਇਹਦਾ ਫਰੇਮ ਆ। ਤੇ ਇੱਕ ਨੰਬਰ ਸਾਈਕਲ ਆ ਤੇ ਦੋਨੋਂ ਸਾਈਡ ਤੇ ਇਹਦੇ ਡਿਸਕ ਬ੍ਰੇਕ ਦਿੱਤੇ ਹੋਏ ਆ।
ਤੇ ਇਹ ਗੇਅਰ 'ਚ ਵੀ ਆਉਂਦੀ ਹੈ, ਬਿਨਾਂ ਗੇਅਰ 'ਚ ਵੀ ਆਉਂਦੀ ਹੈ। ਖੈਰ ਆਪਣੇ ਕੋਲ ਗੇਅਰਾਂ ਵਾਲੇ ਤੋਂ ਬਿਨਾਂ ਵਾ, ਇਹਦੇ ਵੀ ਗੇਅਰ ਆਪਾਂ ਲਵਾਵਾਂਗੇ। ਰਾਜਸਥਾਨ ਦਾ ਟੂਰ ਆਪਾਂ ਇਹ 'ਤੇ ਕੱਢਾਂਗੇ। ਜਿਹਨੇ ਜਿਹਨੇ ਟੂਰ ਆਪਣਾ ਐਕਸਪਲੋਰ ਕਰਨਾ ਰਾਜਸਥਾਨ ਨੂੰ, ਜੈਪੁਰ, ਰਾਜਸਥਾਨ, ਬਿਲਵਾੜਾ ਇੱਕ ਪਿਆਰਾ ਜਿਹਾ ਸ਼ਹਿਰ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਉਹ ਸ਼ਹਿਰ ਦਾ ਕੀ ਹਿਸਾਬ ਕਿਤਾਬ ਆ। ਦਾਲ ਬਾਟੀ ਸਪੈਸ਼ਲ ਤੁਹਾਨੂੰ ਦਾਲ ਬਾਟੀ ਚੂਰਮਾ ਉਹ ਵੀ ਦਿਖਾਵਾਂਗੇ, ਉਹਦੀ ਮੇਕਿੰਗ ਜਿਵੇਂ ਉਹ ਆਪਣੇ ਪੁਰਾਣੇ ਤਰੀਕੇ ਨਾਲ ਬਣਾਉਂਦੇ ਆ ਰਾਜਸਥਾਨੀ ਵੀਰ, ਉਹ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਦਿਖਾਵਾਂਗੇ। ਉਹ ਰਾਜਸਥਾਨ ਦਾ ਟੂਰ ਆਪਾਂ ਇਹ 'ਤੇ ਕੱਢਾਂਗੇ। ਟੂਰ ਨੂੰ ਦੇਖਣ ਦੇ ਲਈ, ਐਕਸਪਲੋਰ ਕਰਨ ਲਈ ਰਾਜਸਥਾਨ ਨੂੰ, ਤੁਸੀਂ ਆਪਣੇ ਚੈਨਲ ਨੂੰ ਲਾਈਕ ਐਂਡ ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ, ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਤੁਹਾਡਾ ਇਸ ਲਾਈਵ ਨੂੰ ਦੇਖਣ ਲਈ। ਮਿਲਦੇ ਹਾਂ ਜਲਦੀ ਹੀ ਇੱਕ ਹੋਰ ਨਵੇਂ ਲਾਈਵ ਤੇ ਹੋਰ ਨਵੀਂ ਵੀਡੀਓ ਦੇ ਦੌਰਾਨ। ਧੰਨਵਾਦ ਤੁਹਾਡਾ ਸਾਰਿਆਂ ਦਾ। ਲਾਈਵ ਨੂੰ ਕਰਦੇ ਹਾਂ ਖਤਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਜੀ।